ਅਸੀਂ ਗੱਲ ਕਰ ਰਹੇ ਸੀ ਇੱਕ ਐਸੀ ਟੈਕਨੀਕ ਤੇ ਇੱਕ ਐਸੀ ਵਿਧੀ ਤੇ ਜਿਹੜੀ ਜੀਵਨ ਨੂੰ ਬਦਲਣ ਦੇ ਵਿੱਚ ਬੜਾ ਵੱਡਾ ਅਸਰ ਰੱਖਦੀ ਹੈ, ਕਿਉਂਕਿ ਬਿਨਾਂ ਕੁਛ ਜਾਣੇ ਬਦਲਿਆ ਨਹੀਂ ਜਾ ਸਕਦਾ। ਤੇ ਜ਼ਿੰਦਗੀ ਦੇ ਪੇਪਰ 'ਚ ਹਰ ਬੰਦਾ ਪਾਸ ਹੋਣਾ ਚਾਹੁੰਦਾ। ਇਨਸਾਨ ਕੋਲ ਹੀ ਇਹ ਤਾਕਤ ਹੈ ਕਿ ਉਹ ਦੇਵਤਾ ਹੋ ਸਕਦਾ, ਉਹ ਬ੍ਰਹਮ ਹੋ ਸਕਦਾ ਔਰ ਜਾਨਵਰ ਵੀ ਹੋ ਸਕਦਾ। ਤਿੰਨ ਮਹੀਨੇ ਇਸ ਕਿਰਿਆ ਚੋਂ ਲੰਘਣ ਤੋਂ ਬਾਅਦ, ਇਸ ਟੈਕਨੀਕ ਨਾਲ ਜੁੜਨ ਤੋਂ ਬਾਅਦ ਤੁਹਾਡਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਏਗਾ। ਆਪਣੇ ਬਾਰੇ ਕੁਝ ਐਸੀ ਜਾਣਕਾਰੀ ਹੋਏਗੀ ਤੁਹਾਨੂੰ, ਤੁਸੀਂ ਹੈਰਾਨ ਹੋ ਜਾਓਗੇ। ਔਰ ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਬਾਰੇ ਕੋਈ ਬਾਬਾ, ਕੋਈ ਜੋਤਸ਼ੀ, ਕੋਈ ਹੋਰ ਬੰਦਾ ਨਹੀਂ ਦੱਸ ਰਿਹਾ, ਤੁਹਾਡਾ ਖੁਦ ਦਾ ਅਨੁਭਵ ਹੈ, ਤੁਸੀਂ ਖੁਦ ਜਾਣਦੇ ਹੋ। ਕਿਸੇ ਵੀ ਇੰਟਿਊਸ਼ਨ ਵਾਸਤੇ ਸਿਕਸ ਸੈਂਸ ਕੰਮ ਕਰਦੀ ਹੈ ਔਰ ਤੁਸੀਂ ਸਿਕਸ ਸੈਂਸ ਨੂੰ ਹੀ ਕੰਮ ਲਾ ਦਿੰਦੇ ਹੋ, ਕਿਉਂਕਿ ਹੋਣ ਵਾਲੀਆਂ ਕੁਛ ਘਟਨਾਵਾਂ ਦਾ ਤੁਹਾਨੂੰ ਪਹਿਲੇ ਤੋਂ ਪਤਾ ਹੁੰਦਾ। ਕਈ ਵਾਰ ਅਸੀਂ ਰੋਡ 'ਤੇ ਜਾ ਰਹੇ ਹੁੰਦੇ ਹਾਂ ਔਰ ਅਚਾਨਕ ਸਾਹਮਣੇ ਕੋਈ ਚੀਜ਼ ਆ ਜਾਂਦੀ ਹੈ। ਉਸ ਟਾਈਮ ਅਸੀਂ ਕਿਸੇ ਤੋਂ ਸਲਾਹ ਨਹੀਂ ਮੰਗਦੇ, ਸਾਡੀ ਆਪਣੀ ਜਾਣਕਾਰੀ ਨੂੰ ਹੀ ਮੌਕੇ 'ਤੇ ਡਿਸੀਜ਼ਨ ਲੈਣਾ ਪੈਂਦਾ। ਜੇ ਸਾਨੂੰ ਲੱਗਦਾ ਵੀ ਜ਼ਿੰਦਗੀ 'ਚ ਕੁਝ ਐਸੀਆਂ ਤਕਲੀਫਾਂ ਨੇ ਜਿਹੜੀਆਂ ਵਾਰ-ਵਾਰ ਹੋ ਰਹੀਆਂ ਔਰ ਸਾਨੂੰ ਪਤਾ ਨਹੀਂ, ਅਸੀਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਰ ਹੁੰਦੀਆਂ ਨਹੀਂ, ਅਤੇ ਫਿਰ ਮੈਨੂੰ ਲੱਗਦਾ ਉੱਥੇ ਕੁਛ ਗਲਤੀ ਹੈ, ਤੁਹਾਨੂੰ ਸਹੀ ਢੰਗ ਨਾਲ ਪਤਾ ਹੀ ਨਹੀਂ ਹੈ। ਔਰ ਆਪਣੇ ਆਪ ਨੂੰ ਇੱਕ ਸਹੀ ਔਰ ਪੂਰੀ ਹੋਸ਼ ਵਿੱਚ ਆਪਣੇ ਅਨੁਭਵ ਨਾਲ ਆਪਣੇ ਬਾਰੇ ਕੁਝ ਫੀਲ ਕਰਨਾ, ਕੁਝ ਜਾਣਨਾ, ਅਨੁਭਵ ਹੀ ਤੁਹਾਡਾ ਅਭਿਆਸ ਬਣਦਾ, ਤੁਹਾਡਾ ਸਿਮਰਨ ਬਣਦਾ। ਜੇ ਕਿਤੇ ਤੁਹਾਡੀ ਜਾਣਕਾਰੀ ਗਲਤ ਹੁੰਦੀ ਹੈ ਜਾਂ ਤੁਹਾਡੀ ਸਮਝਦਾਰੀ, ਤੁਹਾਡਾ ਅੰਦਾਜ਼ਾ ਗਲਤ ਹੁੰਦਾ, ਅਤੇ ਉਹ ਰੋਡ ਦੀ ਘਟਨਾ ਦਾ ਜਿਹੜਾ ਬਚਣ ਵਾਲਾ ਅਨੁਭਵ ਹੈ ਉਹ ਬੜਾ ਡਰਾਵਣਾ ਹੋ ਜਾਂਦਾ।
ਕਿਉਂਕਿ ਜਾਣਕਾਰੀ ਵਾਸਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਆ ਵੀ ਬਿਨਾਂ ਭਾਗਾਂ ਤੋਂ ਸਤਸੰਗ ਨਹੀਂ ਮਿਲਦਾ। ਕਿਸੇ ਸੱਤ ਦਾ ਮਤਲਬ ਹੈ ਕਿਸੇ ਦੀ ਸੱਤਾ, ਕਿਸੇ ਦੀ ਉਹ ਓਰੀਜਨਲ ਅਨੁਭਵ ਨਾਲ ਜੁੜ ਜਾਣਾ, ਕੋਈ ਐਸੀ ਜਾਣਕਾਰੀ ਮਿਲ ਜਾਣਾ। ਜਾਣਕਾਰੀ ਤੇ ਇੱਕ ਅਲੱਗ ਤੋਂ ਆਪਾਂ ਪੂਰੀ ਇੱਕ ਵੀਡੀਓ ਕਰਾਂਗੇ, ਅੱਜ ਅਸੀਂ ਅਨੁਭਵ ਤੇ ਗੱਲ ਕਰਦੇ ਹਾਂ।
ਜਗਤ ਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤੇ ਧੁਰ ਦੀ ਬਾਣੀ, ਜਿਹਨੂੰ ਅਸੀਂ ਧੁਰ ਦੀ ਕਹਿੰਦੇ ਹਾਂ, ਸ਼ਿਖਰ ਦੀ ਇਲਾਹੀ ਬਾਣੀ, ਉਹ 'ਚ ਮਹਾਰਾਜ ਫਰਮਾਨ ਕਰਦੇ ਨੇ ਵੀ ਜਿਹੜਾ ਪੈਸੇ ਦਾ ਸਿਮਰਨ ਹੈ, ਜਿਹੜਾ ਮੋਹ ਦਾ ਸਿਮਰਨ ਹੈ, ਜਿਹੜਾ ਕੋਠੀਆਂ ਦਾ ਸਿਮਰਨ ਹੈ, ਬੰਗਲਿਆਂ ਦਾ ਸਿਮਰਨ ਹੈ, ਕਾਮ ਦਾ ਸਿਮਰਨ ਹੈ, ਮਹਾਰਾਜ ਕਹਿੰਦੇ ਆ ਪੈਸੇ ਦੇ ਸਿਮਰਨ ਨੇ ਤੈਨੂੰ ਸੱਪ ਦੀ ਜੂਨ ਦੇਣੀ ਹੈ, ਕੋਠੀਆਂ ਦੇ ਸਿਮਰਨ ਨੇ ਤੈਨੂੰ ਪ੍ਰੇਤ ਬਣਾ ਦੇਣਾ, ਹਜੇ ਵਕਤ ਹੈ ਸਮਝ ਜਾ। ਬੱਚਿਆਂ ਦੇ ਜ਼ਿਆਦਾ ਮੋਹ ਨੇ ਤੈਨੂੰ ਸੂਰ ਬਣਾ ਦੇਣਾ, ਕਾਮ ਦੀ ਬਹੁਤ ਜ਼ਿਆਦਾ ਇੱਛਾ ਤੈਨੂੰ ਵੇਸ਼ਾ ਦੀ ਜੂਨ ਵੱਲ ਲੈ ਜਾਏਗੀ। ਅਗਲੇ ਸਰੀਰ ਦੀ ਸਿਰਜਣਾ ਕਰਦਾ ਤੁਹਾਡਾ ਸਿਮਰਨ, ਔਰ ਜੇ ਤੁਸੀਂ ਮਨੁੱਖ ਹੋ ਤੇ ਸਿਮਰਨ ਤੁਹਾਡਾ ਕੋਈ ਨਾ ਕੋਈ ਚੱਲ ਹੀ ਰਿਹਾ, ਇਹ ਸੌ ਪਰਸੈਂਟ ਪੱਕਾ। ਮਹਾਰਾਜ ਨੇ ਤਾਂ ਹੀ ਇਹਦੇ ਬਾਰੇ ਦੱਸਿਆ, ਔਰ ਸਾਡੇ ਵਾਸਤੇ ਜਾਣਕਾਰੀ ਹੈ, ਮਨੁੱਖਾਂ ਵਾਸਤੇ, ਇਨਸਾਨਾਂ ਵਾਸਤੇ। ਸਾਨੂੰ ਉਹਦੇ ਤੋਂ ਫਾਇਦਾ ਲੈਣਾ ਕਿ ਨਹੀਂ ਲੈਣਾ ਉਹ ਅਸੀਂ ਸੋਚਣਾ। ਤੁਹਾਡਾ ਅਨੁਭਵ ਹੀ, ਜੋ ਤੁਹਾਨੂੰ ਅਨੁਭਵ ਹੈ, ਅੱਛਾ ਬੁਰਾ ਜੋ ਵੀ ਹੈ, ਉਸੇ ਅਨੁਭਵ ਨੇ ਸਿਮਰਨ ਬਣ ਜਾਣਾ, ਜਪ ਬਣ ਜਾਣਾ, ਧਿਆਨ ਬਣ ਜਾਣਾ, ਸਮਾਧੀ ਬਣ ਜਾਣਾ। ਯਾਨੀ ਉਹਦਾ ਜੋ ਸ਼ਿਖਰ ਹੈ, ਉਹਦੀ ਜੋ ਸੱਤਾ ਹੈ, ਉਹਨੂੰ ਤੁਸੀਂ ਪਾ ਲੈਣਾ। ਇੱਥੋਂ ਤੱਕ ਕਿ ਇਹ ਜਿਹੜਾ ਅਨੁਭਵ ਹੈ, ਤੁਹਾਡਾ ਸਰੀਰਕ ਜਿਹੜੇ ਇਹ ਰਿਸ਼ਤੇ ਹੈ, ਤੁਹਾਡਾ ਸਮਾਜਿਕ ਅਕਸ ਹੈ, ਪਰਿਵਾਰਕ ਅਕਸ ਹੈ, ਧਾਰਮਿਕ ਅਕਸ ਹੈ, ਉਹਨੂੰ ਵੀ ਇਹੀ ਸਿਰਜਦਾ, ਇਹੀ ਬਣਾਉਂਦਾ, ਕਿਉਂਕਿ ਕਿਸੇ ਹੋਰ ਦੇ ਅਨੁਭਵ ਨਾਲ ਉਹ ਨਹੀਂ ਬਣਦਾ। ਜੋ ਮੈਂ ਜਾਣਦਾ, ਮੈਂ ਮਿੱਠਾ ਖਾਧਾ, ਮੈਨੂੰ ਪਤਾ, ਸਾਰੀ ਦੁਨੀਆ ਕਹਿੰਦੀ ਹੈ ਮਿੱਠਾ ਹੁੰਦਾ, ਪਰ ਅਨੁਭਵ ਉਹ ਹੈ ਜਦੋਂ ਮੈਂ ਉਹਨੂੰ ਖਾ ਲਿਆ, ਜਦੋਂ ਮੈਂ ਉਹਨੂੰ ਜਾਣ ਲਿਆ। ਔਰ ਐਸੀ ਇਹ ਵਿਧੀ ਹੈ ਜਿਹੜਾ ਕਰੋੜਾਂ ਜਨਮਾਂ ਦਾ ਪੈਟਰਨ ਬਣਿਆ ਹੈ, ਕਰਮ ਸੰਸਕਾਰ ਕਿਵੇਂ ਤੁਹਾਨੂੰ ਚਲਾਈ ਜਾ ਰਹੇ ਆ, ਅਨੰਤ ਜਨਮਾਂ ਦੀ ਜਿਹੜੀ ਉਹ ਲੀਹ ਬਣੀ ਹੈ, ਉਹਨੂੰ ਕੁਛ ਮਹੀਨਿਆਂ ਨਾਲ ਤੁਸੀਂ ਪਛਾਣਨ ਲੱਗ ਜਾਂਦੇ ਹੋ, ਔਰ ਇਹ ਤੁਹਾਡਾ ਆਪਣਾ ਅਨੁਭਵ ਹੁੰਦਾ।
ਇਹਦੇ ਵਿੱਚ ਕਿਸੇ ਦੂਸਰੇ ਦੀ ਕੋਈ ਅਸੀਂ ਯੋਗਤਾ ਨਹੀਂ ਸਮਝਦੇ, ਕਿਉਂਕਿ ਅਸੀਂ ਆਪਣੇ ਅਨੁਭਵ ਨਾਲ ਬਦਲਣਾ। ਜੋ ਸਾਡੇ 'ਚ ਬਦਲਾਹਟ ਆਉਣੀ ਹੈ, ਉਹ ਆਪਣੇ ਅਨੁਭਵ ਨਾਲ ਆਉਣੀ ਹੈ। ਔਰ ਕਈ ਵਾਰੀ ਜਿਹੜੀਆਂ ਜਾਣਕਾਰੀਆਂ ਨੇ, ਜਿਹੜੇ ਅਨੁਭਵ ਨੇ, ਜਿਵੇਂ ਮਹਾਰਾਜ ਨੇ ਦੱਸਿਆ ਵੀ ਜਿਹੜਾ ਪੈਸੇ ਦਾ ਸਿਮਰਨ ਆ ਨਾ, ਸਾਨੂੰ ਸੱਪ ਦੀ ਜੂਨ ਵੱਲ ਲੈ ਜਾਂਦਾ। ਇਹਦੀ ਸ਼ੁਰੂਆਤ ਅਸੀਂ ਕਿੱਦਾਂ ਦੇਖਦੇ ਹਾਂ? ਜਿਹਨੂੰ ਮਾੜੇ ਕਰਮ ਹਜ਼ਮ ਹੋ ਰਿਹਾ, ਉਹਦਾ ਸਿਮਰਨ, ਉਹਦਾ ਅਭਿਆਸ ਬਣਦਾ ਜਾ ਰਿਹਾ। ਜਿਵੇਂ ਤੁਸੀਂ ਸੁਣਿਆ ਹੋਏਗਾ, ਕੋਈ ਬੰਦਾ ਕਹਿੰਦਾ ਵੀ ਮੈਨੂੰ ਇਸ ਬੰਦੇ ਨੇ ਸ਼ਰਾਬ ਪੀਤੀ ਹੋਵੇ, ਇਹਦਾ ਪਤਾ ਨਹੀਂ ਲੱਗਦਾ। ਇਹਦਾ ਮਤਲਬ ਉਹ ਬੁਰਾ ਕਰਮ ਉਹਨੂੰ ਹਜ਼ਮ ਹੋ ਰਿਹਾ, ਉਹਦੀ ਬਿਰਤੀ ਜੜ ਹੋ ਰਹੀ ਹੈ, ਉਹ ਪੱਥਰ ਦੀ ਜ਼ੂਨ ਵੱਲ, ਕਿਸੇ ਚਟਾਨ ਦੀ ਜ਼ੂਨ ਵੱਲ ਵੱਧ ਰਿਹਾ, ਕਿਉਂਕਿ ਆਪਣੇ ਆਪ ਨੂੰ ਜੜ ਕਰਦਾ ਜਾ ਰਿਹਾ। ਉਹ ਮਤਲਬ ਚੇਤਨਾ ਵਿਕਸਿਤ ਹੋ ਸਕਦੀ ਹੈ ਜਾਂ ਥੱਲੇ ਹੋ ਸਕਦੀ ਹੈ, ਯਾਨੀ ਉਹਨੂੰ ਹੋਸ਼ ਤੋਂ ਅਲਰਜੀ ਹੋਣ ਲੱਗ ਗਈ। ਇੱਕ ਐਨੇ ਅੱਛੇ ਮੌਕੇ ਨੂੰ ਉਹ ਮਿੱਟੀ 'ਚ ਮਿਲਾਈ ਜਾ ਰਿਹਾ। ਇੱਕ ਬੰਦਾ ਬੜੀ ਅੱਛੀ ਤਨਖਾਹ ਲੈਂਦਾ, ਬੜਾ ਅੱਛਾ ਉਹਦਾ ਘਰ-ਬਾਰ ਚੱਲਦਾ, ਪਰ ਫਿਰ ਵੀ ਉਹਨੂੰ ਚੋਰੀ ਦੇ ਪੈਸੇ ਦੀ ਆਦਤ ਹੈ ਔਰ ਉਹ ਉਹਦੇ 'ਚ ਬੜਾ ਐਕਸਪਰਟ ਹੁੰਦਾ ਜਾ ਰਿਹਾ, ਬੜਾ ਅਭਿਆਸੀ ਹੁੰਦਾ ਜਾ ਰਿਹਾ, ਉਹਨੂੰ ਅਨੁਭਵ ਹੁੰਦਾ ਜਾ ਰਿਹਾ, ਇੰਨੇ ਕੁ ਪੈਸੇ ਇਸ ਤਰ੍ਹਾਂ ਬਣਾ ਲੈਂਦਾ। ਉਹ ਕਰਮ ਉਹਨੂੰ ਹਜ਼ਮ ਹੋ ਰਿਹਾ। ਇਹ ਮਾੜਾ ਕਰਮ ਜਿਹੜਾ ਹਜ਼ਮ ਹੋ ਰਿਹਾ, ਸਿੱਧਾ ਸਿੱਧਾ ਇੱਕ ਫਾਰਮੂਲਾ, ਉਹਨੂੰ ਅੱਛੇ ਤਰੀਕੇ ਨਾਲ ਜੇ ਅਸੀਂ ਸਮਝ ਲਈਏ ਤਾਂ ਜ਼ਿਆਦਾ ਆਸਾਨ ਹੋ ਜਾਏਗਾ ਵੀ ਜਦੋਂ ਕੋਈ ਖੁਰਾਕ ਸਾਨੂੰ ਹਜ਼ਮ ਹੋਣ ਲੱਗ ਜਾਂਦੀ ਹੈ, ਜਦੋਂ ਕੋਈ ਵੀ ਖੁਰਾਕ ਸਾਨੂੰ ਹਜ਼ਮ ਹੋਣ ਲੱਗ ਜਾਂਦੀ ਤੇ ਉਹਨੇ ਸਾਡੀ ਤਾਕਤ ਬਣਨਾ। ਜਿਹੜੀ ਖੁਰਾਕ ਸਾਨੂੰ ਹਜ਼ਮ ਹੋਣ ਲੱਗ ਗਈ, ਉਹਨੇ ਸਾਡੀ ਤਾਕਤ ਬਣ ਜਾਣਾ। ਜਿਹੜੀ ਚੀਜ਼ ਸਾਨੂੰ ਹਜ਼ਮ ਨਹੀਂ ਹੁੰਦੀ, ਉਹ ਤਾਂ ਅਸੀਂ ਖਾਣੀ ਨਹੀਂ। ਹੁਣ ਕਿਸ ਤਰ੍ਹਾਂ ਦੀ ਤਾਕਤ ਸਾਨੂੰ ਚਾਹੀਦੀ ਹੈ? ਅਸੀਂ ਉਚਾਈ ਵੱਲ ਜਾਣਾ ਹੈ ਜਾਂ ਨਿਵਾਣ ਵੱਲ ਜਾਣਾ ਹੈ? ਕਿਉਂਕਿ ਇਨਸਾਨ ਹੋਣ ਨਾਤੇ ਆਹ ਤੇ ਸਾਡੇ ਕੋਲ ਸੁਵਿਧਾ ਹੈ, ਅਸੀਂ ਉੱਪਰ ਵੀ ਉੱਠ ਸਕਦੇ ਹਾਂ, ਅਸੀਂ ਨੀਚੇ ਵੀ ਜਾ ਸਕਦੇ ਹਾਂ। ਅਤੇ ਜੇ ਕੁਛ ਬੁਰਾ ਤੁਹਾਨੂੰ ਹਜ਼ਮ ਹੋ ਰਿਹਾ, ਅੱਛਾ ਲੱਗ ਰਿਹਾ, ਜਾਂ ਜ਼ਿੰਦਗੀ ਦੀ ਕਿਸੇ ਹੋਰ ਔਕੜ ਜਾਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਮਝ ਨਹੀਂ ਆ ਰਹੀਆਂ, ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਜ਼ਰੂਰੀ ਹੈ ਇਨਸਾਨ ਹੋਣ ਵਾਸਤੇ, ਉਹ ਹੈ ਆਪਣੇ ਆਪ ਬਾਰੇ ਕੁਛ ਜਾਣਨਾ। ਔਰ ਇਹ ਵਿਧੀ ਤਿੰਨ ਮਹੀਨੇ ਦੇ ਅੰਦਰ ਉੱਚ ਸ਼ੁਰੂਆਤ ਕਰਦੀ ਹੈ। ਮੇਰਾ ਸੌ ਪਰਸੈਂਟ ਵਾਅਦਾ ਹੈ ਤੁਹਾਡੇ ਨਾਲ ਵੀ ਤੁਹਾਡੀ ਜ਼ਿੰਦਗੀ ਦੇ ਬਦਲਾਅ 'ਚ ਪਹਿਲਾ ਕਦਮ ਹੋਏਗੀ ਔਰ ਬੜਾ ਸਾਰਥਕ ਕਦਮ ਹੋਏਗੀ।
ਜੇ ਵਾਰ-ਵਾਰ ਤੁਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਭਾਵਨਾਤਮਕ ਵਾਰ ਤੋਂ ਆਹਤ ਹੋ ਰਹੇ ਹੋ, ਤੇ ਫਿਰ ਆਹ ਗੱਲ ਪੱਕੀ ਹੈ, ਤੁਹਾਡੀ ਜਾਣਕਾਰੀ ਅਧੂਰੀ ਹੈ, ਨਹੀਂ ਤੇ ਤੁਸੀਂ ਐਕਸੀਡੈਂਟ ਤੋਂ ਬਚ ਜਾਂਦੇ। ਵਾਰ-ਵਾਰ ਉਹ ਘਟਨਾ ਨਹੀਂ ਹੋ ਸਕਦੀ। ਜੇ ਤੁਹਾਨੂੰ ਮਾੜੇ ਕਰਮ ਹਜ਼ਮ ਹੋ ਰਹੇ ਆ ਤੇ ਫਿਰ ਤੁਹਾਡੀ ਜਾਣਕਾਰੀ ਗਲਤ ਹੈ, ਕਿਉਂਕਿ ਜੇ ਅਸੀਂ ਅੰਮ੍ਰਿਤਸਰ ਪਹੁੰਚਣਾ ਹੋਏ ਔਰ ਰਾਜਪੁਰੇ ਤੋਂ ਦਿੱਲੀ ਵੱਲ ਨੂੰ ਚੱਲ ਪਈਏ ਤੇ ਉਹ ਕਦੇ ਵੀ ਨਹੀਂ ਪਹੁੰਚਿਆ ਜਾਏਗਾ, ਕਿਉਂਕਿ ਸ਼ਾਂਤੀ ਵਾਸਤੇ, ਸੁੱਖ ਵਾਸਤੇ ਜਿਹੜੀਆਂ ਚੀਜ਼ਾਂ 'ਤੇ ਤੁਸੀਂ ਆਸ ਕਰ ਰਹੇ ਹੋ, ਜਿਹੜਾ ਮਾਰਗ ਤੁਸੀਂ ਫੜ ਲਿਆ, ਉਹ ਨੀਚੇ ਵੱਲ ਨੂੰ ਜਾਂਦਾ। ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ ਹੈ, ਤੁਸੀਂ ਕਿਸੇ ਗਲਤ ਚੀਜ਼ ਤੋਂ ਸੰਮੋਹਿਤ ਹੋ ਗਏ ਹੋ, ਹਿਪਨੋਟਾਈਜ਼ ਹੋ ਗਏ ਹੋ, ਤੁਹਾਡੇ ਕੋਲ ਐਡਰੈਸ ਗਲਤ ਹੈ। ਪਰ ਕਈ ਵਾਰ ਅਸੀਂ ਉਹਨਾਂ ਰਾਹਾਂ ਵੱਲ ਨਹੀਂ ਜਾਂਦੇ ਜਿਹੜੇ ਬੜੇ ਮੁਸ਼ਕਲ ਹੁੰਦੇ ਨੇ, ਔਖੇ ਹੁੰਦੇ ਨੇ। ਕੁਛ ਚੀਜ਼ਾਂ ਐਡੀਆਂ ਔਖੀਆਂ ਹੈ ਨਹੀਂ ਜਿੱਡੀਆਂ ਬਣਾ ਦਿੱਤੀਆਂ ਜਾਂਦੀਆਂ, ਉਹਨਾਂ ਦੀ ਪੇਸ਼ਕਾਰੀ ਇਸ ਢੰਗ ਨਾਲ ਕਰ ਦਿੱਤੀ ਜਾਂਦੀ ਹੈ ਵੀ ਮਤਲਬ ਇਸ ਤੋਂ ਔਖਾ ਕੁਛ ਨਹੀਂ ਹੈ। ਔਰ ਮੈਨੂੰ ਲੱਗਦਾ ਹੁਣ ਤੱਕ ਜਿੰਨੇ ਵੀ ਧਰਮ ਹੈ ਉਹ ਸਾਰਿਆਂ ਦੀ ਜੇ ਅਸੀਂ ਗੱਲ ਕਰੀਏ ਤੇ ਸਭ ਤੋਂ ਆਸਾਨ ਸੌਖਾ ਜਿਹੜਾ ਮਹਾਰਾਜ ਨੇ ਕਿਹਾ ਵੀ ਸ਼ਬਦ ਗੁਰੂ। ਸ਼ਬਦ ਗੁਰੂ ਮਤਲਬ ਗਿਆਨ ਤੁਹਾਡਾ ਰਸਤਾ ਬਣਦਾ, ਤੇ ਗਿਆਨ ਨਾਲ ਅਨੁਭਵ ਦਾ ਰਿਸ਼ਤਾ ਬੜਾ ਨਿੱਜੀ ਹੈ। ਜਦੋਂ ਤੁਸੀਂ ਸਮਾਜਿਕ ਤੌਰ 'ਤੇ ਅਨੁਭਵ ਦੇ ਪ੍ਰਮਾਣ ਮੰਗਣ ਲੱਗ ਜਾਂਦੇ ਹੋ ਜਾਂ ਇਹਦਾ ਜਨਤਕ ਪ੍ਰਦਰਸ਼ਨ ਹੈ ਜਿਹੜਾ ਉਹ ਸੌ ਪਰਸੈਂਟ ਇਸ ਗੱਲ ਨੂੰ ਪੱਕਾ ਕਰਦਾ ਵੀ ਇਸ ਅਨੁਭਵ 'ਤੇ ਜਾਂ ਤਾਂ ਤੁਹਾਨੂੰ ਸ਼ੱਕ ਹੈ ਅਤੇ ਜਾਂ ਹਾਲੇ ਤੁਹਾਨੂੰ ਆਪਣੇ ਆਪ ਬਾਰੇ ਸਹੀ ਜਾਣਕਾਰੀ ਨਹੀਂ ਹੈ।
ਕਿਉਂਕਿ ਸਾਨੂੰ ਸਿਖਾਇਆ ਜਾਂਦਾ ਹਮੇਸ਼ਾ ਵਿਰੋਧ ਕਰਨਾ, ਕਿਸੇ ਚੀਜ਼ ਨੂੰ ਰੋਕਣਾ, ਜੇ ਬੁਰੀ ਹੈ ਤਾਂ ਉਹਨੂੰ ਰੋਕ ਦਿਓ। ਅੱਛਾ ਮੈਥਡ ਹੈ, ਕੰਮ ਕਰਦਾ, ਉਸ 'ਤੇ ਕਰਨਾ ਚਾਹੀਦਾ। ਪਰ ਇੱਕ ਐਸੀ ਜਿੱਤ ਹੈ ਜਿਹੜੀ ਬਿਨਾਂ ਲੜੇ, ਬਿਨਾਂ ਰੋਕੇ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮਹਾਰਾਜ ਕਹਿੰਦੇ ਆ ਵੀ ਮਨ ਨੂੰ ਜਿੱਤ ਲੈਣਾ ਹੀ ਜੱਗ ਨੂੰ ਜਿੱਤ ਲੈਣਾ। ਔਰ ਕਿਸੇ ਹੋਰ ਦੇ ਅਨੁਭਵ ਨਾਲ ਇਹ ਸੰਭਵ ਨਹੀਂ ਹੈ। ਉਹ ਜਿੱਤ ਜਿਹੜੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਪਰ ਉਹਨੂੰ ਹਾਸਲ ਕਰਨ ਵਾਸਤੇ ਸਾਨੂੰ ਆਪਣੇ ਆਪ ਨੂੰ ਪਹਿਚਾਣਨਾ ਤੇ ਪਏਗਾ। ਜਿੱਤ ਮੈਨੂੰ ਮਿਲ ਵੀ ਜਾਂਦੀ ਹੈ, ਪਰ ਮੈਂ ਜਾਣਦਾ ਹੀ ਨਹੀਂ ਮੈਂ ਕੌਣ ਆ, ਤੇ ਫਿਰ ਜਿੱਤ ਕਿਹਨੂੰ ਮਿਲੀ, ਕੌਣ ਜਿੱਤਿਆ, ਮੈਂ ਕੌਣ ਆ। ਇਸ ਕਰਕੇ ਇਹ ਸਵਾਲ ਦਾ ਜਵਾਬ ਪਹਿਲੇ ਜ਼ਰੂਰੀ ਹੈ। ਅਸੀਂ ਪਰਸਨਲ ਕਰਦੇ ਸੀਗੇ ਇਹ ਛੋਟੇ ਛੋਟੇ ਗਰੁੱਪ ਜਿਹੜੇ ਹੈਗੇ ਆ, ਔਰ ਕੁਛ ਮਿੱਤਰਾਂ ਦੇ ਕਹਿਣ 'ਤੇ ਅਸੀਂ ਇਹਨੂੰ ਸੋਸ਼ਲ ਮੀਡੀਆ 'ਤੇ ਵੀ ਬੋਲਣਾ ਸਟਾਰਟ ਕਰਿਆ ਸੀ। ਔਰ ਇੱਕ ਜੂਨ ਤੋਂ ਅਸੀਂ ਇੱਕ ਗਰੁੱਪ ਬਣਾ ਰਹੇ ਹਾਂ। ਜੇ ਸਾਡੇ ਕੋਲ ਜਗ੍ਹਾ ਹੋਈ ਤਾਂ ਤੁਸੀਂ ਸਾਡੇ ਨਾਲ ਵੀ ਕਰ ਸਕਦੇ ਹੋ। ਅਤੇ ਉਹਦਾ ਅਸੀਂ ਅਠਾਈ ਅਠਾਈ ਦਿਨਾਂ ਬਾਅਦ ਲਾਈਵ ਵੀ ਦਿਖਾਵਾਂਗੇ, ਕਿਉਂਕਿ ਕੁਛ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਸਮਾਜਿਕ ਤੌਰ 'ਤੇ ਜਾਂ ਕਿਸੇ ਗਰੁੱਪ ਦੇ ਵਿੱਚ ਨਹੀਂ ਕਰ ਸਕਦੇ। ਇੱਥੇ ਮੇਰਾ WhatsApp number ਹੈ, ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਲੱਗਦੀ ਹੈ ਇਸ ਵਿਧੀ 'ਚ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ। ਜਿੰਨਾ ਕੁ ਪਰਮੇਸ਼ਰ ਨੇ ਮੈਨੂੰ ਸਮਰੱਥਾ ਬਖਸ਼ੀ ਹੈ ਉਹਦੇ ਹਿਸਾਬ ਨਾਲ ਮੈਂ ਪੂਰਾ ਵਾਹ ਲਾ ਦਾਂਗਾ, ਪੂਰੀ ਜ਼ੋਰ ਲਾ ਦਾਂਗਾ। ਔਰ ਮੈਨੂੰ ਆਸ ਹੈ ਵੀ ਤੁਸੀਂ ਸੌ ਪਰਸੈਂਟ ਆਪਣੇ ਆਪ ਬਾਰੇ ਕੁਝ ਖਾਸ ਜਾਣੋਗੇ। ਔਰ ਉਹ ਸੱਚਾ ਇਸ ਕਰਕੇ ਹੈ ਕਿਉਂਕਿ ਤੁਹਾਡਾ ਅਨੁਭਵ ਹੈ, ਉਹਦੇ ਵਾਸਤੇ ਹਵਾਲਿਆਂ ਦੀ ਲੋੜ ਨਹੀਂ ਹੈ। ਅਤੇ ਇੱਕ ਜੂਨ ਤੋਂ ਅਸੀਂ ਇਹ ਗਰੁੱਪ ਸ਼ੁਰੂ ਕਰ ਰਹੇ ਹਾਂ। ਵੈਸੇ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੀ ਹੈ, ਅਠਾਈ ਅਠਾਈ ਦਿਨਾਂ ਦੇ ਇਹਦੇ ਤਿੰਨ ਪਾਰਟ ਹੈ, ਚੁਰਾਸੀ ਦਿਨਾਂ ਦੀ ਇਹ ਵਿਧੀ ਹੈ। ਤੁਸੀਂ ਇੱਕ ਡਾਇਰੀ ਲੈਣੀ ਹੈ, ਇੱਕ ਪੈਨ ਲੈਣਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕੋਈ ਵੀ ਵਿਕਾਰ ਜਿਸ ਟਾਈਮ ਵੀ ਤੁਹਾਨੂੰ ਹੈਵੀ ਹੁੰਦਾ, ਜਿਸ ਟਾਈਮ ਵੀ ਤੁਹਾਨੂੰ ਤੰਗ ਕਰਦਾ, ਤੁਹਾਨੂੰ ਲੱਗਦਾ ਤੁਸੀਂ ਉਹਦੀ ਗ੍ਰਿਫਤ ਉਹਦੇ 'ਚ ਗ੍ਰਿਫਤ ਵਿੱਚ ਆ ਗਏ, ਉਹ ਟਾਈਮ ਤੁਸੀਂ ਨੋਟ ਕਰ ਲੈਣਾ, ਬਸ ਇੰਨਾ ਕੁ ਕੰਮ ਤੁਸੀਂ ਕਰਨਾ। ਤਿੰਨ ਮਹੀਨੇ ਬਾਅਦ ਤੁਸੀਂ ਆਪਣੇ ਆਪ ਨੂੰ ਜਾਣੋਗੇ ਤੇ ਬਹੁਤ ਵੱਡੀ ਗੱਲ ਹੈ, ਪਰ ਤੁਹਾਡੇ ਵਾਸਤੇ ਕਿਸ ਤਰ੍ਹਾਂ ਦੀ ਵਿਧੀ ਕੰਮ ਕਰੇਗੀ ਇਹ ਉਸ ਤੋਂ ਵੀ ਵੱਡੀ ਗੱਲ ਹੈ। ਕਿਸ ਤਰ੍ਹਾਂ ਦਾ ਸਿਮਰਨ, ਜਪ, ਧਿਆਨ ਤੁਹਾਡੇ ਵਾਸਤੇ ਕੰਮ ਕਰ ਸਕਦਾ, ਤੁਸੀਂ ਖੁਦ ਜੇ ਜਾਣੋਗੇ ਫਿਰ ਕੁਛ ਅੱਗੇ ਹੋ ਸਕਦਾ। ਤੇ ਮੈਨੂੰ ਆਸ ਹੈ ਤੁਸੀਂ ਇਸ ਤੋਂ ਪੂਰਾ ਫਾਇਦਾ ਲਓਗੇ। ਤੇ ਜਿਸ ਕਿਸਮ ਦੀ ਕੋਈ ਸਾਡੀ ਮਦਦ ਦੀ ਲੋੜ ਹੋਵੇ, ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਵੀ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਟਾਈਮ ਦਿਆ ਜਾਏ। ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ ਤੁਹਾਡਾ ਕੋਈ ਸਵਾਲ ਹੈ ਤੇ।